ਉਹ ਮੁੰਨੂ ਸ਼ਿਰਵਾਈ ਆ, ਕੀ ਖਾਣਾ ਤੂੰ?
ਤੂੰ ਤੂੰ ਤੂੰ
ਹੈ ਕੀ ਖਾਣਾ? ਅਮਰੂਦ।
ਹਾਂਜੀ।
ਅਮਰੂਦ ਆ ਚਾਬੀ ਫੜਾ ਦੇ ਮੋਟਰਸਾਈਕਲ।
ਅਮਰੂਦ ਕਹੋ, ਅਮਰੂਦ। ਰੈਡੀ ਹੋ? ਲੋ ਚਾਬੀ। ਇਹ ਚੱਲੇ ਆ ਮੋਟਰਸਾਈਕਲ ਤੇ ਛੱਡਣ ਗੁਰਸਾਹਿਬ ਨੂੰ ਸਕੂਲ। ਗੁਰਸਾਹਿਬ ਜੀ ਹੋ ਗਏ ਲੇਟ, ਲੇਟ ਹੋ ਗਏ। ਹੂੰ
ਮੈਂ ਤਾਂ ਹੀ ਤਾਂ ਬੋਲੀ ਵੀ ਇੱਕ ਛੁੱਟੀ ਕਰਾ ਦੋ।
ਉਹ ਛੁੱਟੀ ਕਰਾ ਦਿਓ, ਦੇਖ ਲਓ ਜਦੇ ਕਹਿੰਦੇ ਮੈਂ ਤਾਂ ਹੀ ਤਾਂ ਬੋਲਿਆ ਤਾਂ ਛੁੱਟੀ ਕਰਾ ਦਿਓ। ਤੁਸੀਂ ਤਾਂ ਰੋਜ਼ ਹੀ ਬੋਲਦੇ ਹੁੰਦੇ ਛੁੱਟੀ ਕਰਾ ਦਿਓ।
ਮੈਡਮ ਥੱਪੜ ਮਾਰ ਰਿਹਾ।
ਲੈ ਕਾਹਤੇ ਮਾਰੇ ਥੱਪੜ?
ਜਾਂ ਲੇਟ ਹੋ ਜਾਂਦਾ ਬੱਚਾ।
ਲੈ ਕੋਈ ਨੀ ਲੇਟ ਹੁੰਦੇ ਆ, ਸਾਢੇ ਅੱਠ ਵਜੇ ਤੱਕ ਬੱਚੇ ਆਈ ਜਾਂਦੇ ਆ। ਹੂੰ
ਮੈਡਮ ਨੂੰ ਫੋਨ ਕਰਕੇ ਪੁੱਛੋ ਜਾਂ ਤੁਸੀਂ ਲੇਟ ਹੁੰਦੇ ਆ, ਥੱਪੜ ਮਾਰਦੇ ਆ।
ਪੁੱਛਦੀ ਆ।
ਨਾ ਝਿੜਕੇ ਦਿੰਦੇ ਹੁੰਦੇ ਵੀ ਕੱਲ
ਦੇ ਝੂਠ ਬਦਲ ਗਿਆ। ਬੱਚੇ ਵੀ ਅੱਜ ਕੱਲ੍ਹ ਬਾਈ ਬਹੁਤ ਝੂਠ ਬੋਲਦੇ ਨੇ, ਕਿਉਂਕਿ ਬੱਚਿਆਂ ਦਾ ਕਹਿਣਾ ਨਾ ਮੰਨਿਆ ਕਰੋ ਵੀ ਹਾਂ ਟੀਚਰ ਸਾਨੂੰ ਕੁੱਟਦੇ ਆ, ਹਨਾ।
ਵੀ।
ਕਈ ਵਾਰ ਹੋ ਸਕਦਾ ਵੀ ਟੀਚਰ ਵੀ ਕੁੱਟਦੇ ਹੁੰਦੇ ਆ, ਹਨਾ, ਫਿਰ ਤਾਂ ਚਲੋ ਬੱਚੇ ਸੱਚ ਹੀ ਬੋਲਦੇ ਆ। ਇੱਕ ਵਾਰੀ ਗੁਰਸਾਹਿਬ ਦੇ ਵੱਜੇ ਤੇ ਥੱਪੜ ਤੇ ਮੈਂ ਕੀਤੀ ਮੈਡਮ ਨੂੰ ਕਾਲ, ਮੈਂ ਕਿਹਾ ਮੈਡਮ ਤੁਸੀਂ ਗੁਰਸਾਹਿਬ ਨੂੰ ਵੀ ਥੱਪੜ ਮਾਰਿਆ ਹਨਾ, ਵੀ ਤੁਸੀਂ ਪਲੀਜ਼ ਪਿਆਰ ਨਾਲ ਸਮਝਾ ਦਿਆ ਕਰੋ। ਫਿਰ ਇਹ ਮੰਨ ਗਿਆ ਤਾਂ ਕਹਿੰਦਾ ਹਾਂ ਮੰਮਾ ਮੈਨੂੰ ਕੁੱਟਿਆ ਸੀਗਾ ਮੈਡਮ ਨੇ।
ਨਹੀਂ
ਇੱਕ ਮਿੰਟ ਪੁੱਤ, ਕੱਲ ਮਾਰੀ ਇਹਨਾਂ ਨੇ ਗੱਡੀ ਦੇ ਬਾਲ, ਹੈਂ ਗੱਡੀ ਨੇ ਪਾਤਾ ਰਾਟ, ਟੂ ਟੀ ਟੈਂ ਟੈਂ ਸਾਰਾ ਕੁਝ ਕਰਨ ਲੱਗ ਗਈ ਨਾ। ਦੇਖਿਆ ਪੁੰਨੀ ਤਾਂ ਆਹ ਖੁੰਝੇ 'ਚ ਲੱਗ ਗਈ, ਇੱਥੇ ਆਹ ਗੇਟ ਕੋਲ ਇੱਥੇ ਲੱਗ ਗਈ। ਮੰਮਾ ਜੀ ਅਬ ਗੱਡੀ ਬੋਲਣ ਲੱਗ ਗਈ। ਮੈਂ ਤੁਸੀਂ ਗੱਡੀ 'ਤੇ ਮਾਰੇ ਆ ਕੁਛ? ਮੈਂ ਗੱਡੀ ਰੋਂਦੀ ਆ ਹੁਣ। ਕਹਿੰਦੇ ਬਾਅਦ ਵਿੱਚ ਕਹਿੰਦੇ ਸੌਰੀ ਗੱਡੀ ਸੌਰੀ, ਅਸੀਂ ਤੈਨੂੰ ਅੱਜ ਦੇ ਬਾਅਦ ਕੁਛ ਨਹੀਂ ਕਹੂੰਗੇ, ਕੁਛ ਨਹੀਂ ਮਾਰੂਗੇ।
ਹੂੰ
ਇਹਨਾਂ ਨੂੰ ਪਤਾ ਲੱਗ ਗਿਆ ਨਾ ਹੁਣ।
ਚੱਲ ਠੀਕ ਆ।
ਬਾਏ।
ਚਿੱਟੀ ਵੀ ਤਾਰੀ ਸਾਰਾ ਕੁਛ।
ਇਹ ਵੀਰਾ ਬਾਏ ਕਰ ਦੋ, ਕਰਤਾ। ਚਲੋ ਆ ਜਾਓ ਫਿਰ।
ਤਾਂ ਬਚਨਾ ਕੇ ਪੈ ਕਰੋ ਤਾਂ ਬਚਨਾ ਕੇ ਬੈਠेंगे ਨਾ ਕੇ।
ਹਾਂਜੀ ਆ ਖੜੀ ਹੈ ਸਾਡੀ ਗੱਡੀ। ਗੱਡੀ ਅਸੀਂ ਇੱਧਰ ਹੀ ਲਾਉਂਦੇ ਹਾਂ ਕਿਉਂਕਿ ਉੱਧਰ ਹੈਗਾ ਪੂਰਾ ਬਗਲ ਕੀਤਾ ਹੋਇਆ ਤੇ ਦਰਵਾਜ਼ਾ ਕੁੰਡਾ ਜਿੰਦਾ ਲੱਗਦਾ ਏ, ਪਰ ਫਿਰ ਵੀ ਅਸੀਂ ਗੱਡੀ ਆਪਣੇ ਅੰਦਰ ਹੀ ਲਾਉਂਦੇ ਹਾਂ ਇੱਥੇ, ਕਿਉਂਕਿ ਇੱਥੇ ਸੇਫ ਜਗ੍ਹਾ ਹੈ ਨਾ। ਤੇ ਉੱਧਰ ਕੱਚਾ ਵੀ ਆ ਤੇ ਬਾਕੀ ਥੋੜ੍ਹਾ ਐਂ ਵੀ ਹੁੰਦਾ ਨਾ ਵੀ ਕੋਈ ਚੀਜ਼ ਨਾ ਵਿੱਚ ਵੜ ਜਾਵੇ ਹੈ ਨਾ। ਤੇ ਬਾਕੀ ਅਸੀਂ ਚਲੋ ਸਾਨੂੰ ਇਹ ਆ ਵੀ ਵਧੀਆ ਗੱਡੀ ਅਸੀਂ ਅੰਦਰ ਆਪਣੇ ਵਿਹੜੇ 'ਚ ਲਾਈਏ, ਪਰ ਉਮੀਦ ਨਹੀਂ ਸੀ ਵੀ ਇੱਥੇ ਆ ਜੂਗੀ ਕਿਉਂਕਿ ਵੱਡੀ ਹੈ ਨਾ ਜ਼ਿਆਦਾ।
ਮੰਮਾ ਜੀ ਤਾਂ ਮੰਮਾ ਮੰਮਾ ਦੋਸਤਾਂ ਨੂੰ ਦੋਸਤਾਂ ਨੂੰ ਕਹਿ ਲੋ ਸਾਡੇ ਹਾਂ ਗੱਡੀ ਦੇ ਉੱਪਰ ਕੀ ਆਏ।
ਇਹਨੂੰ ਪੂਰਾ ਹੀ ਵਿਹੜਾ ਕਵਰ ਕੀਤਾ ਹੋਇਆ ਜਿੰਨਾ ਕੁ ਵੀ ਹੈਗਾ ਮੂਹਰੇ ਮੂਹਰੇ, ਕਿਉਂਕਿ ਵਿਹੜਾ ਉਰੇ ਸਾਡੇ ਘੱਟ ਹੈ, ਉੱਧਰ ਸਾਡੇ ਪੂਰਾ ਖੁੱਲ੍ਹਾ ਡੁੱਲਾ ਵਿਹੜਾ ਹੈ ਜੀ। ਅੱਗੇ ਵੀ ਕਾਫੀ ਜ਼ਿਆਦਾ ਵੱਡਾ ਬਰਾਂਡਾ ਪਾਇਆ ਹੋਇਆ।
ਤੇ ਅਸੀਂ ਪਾਇਆ ਸੀਗਾ ਮੱਝਾਂ ਲਈ, ਪਰ ਮੱਝਾਂ ਦਾ ਸਾਨੂੰ ਕੁਛ ਵਫਾ ਜਿਹਾ ਨਹੀਂ ਕੀਤਾ ਕੰਮ, ਤਾਂ ਕਰਕੇ ਅਸੀਂ ਮੱਝਾਂ ਦਾ ਕੰਮ ਛੱਡਤਾ। ਕਿਉਂਕਿ ਪਤਾ ਕੀ ਹੈ ਜੀ, ਡੰਗਰ ਬਿਮਾਰ ਹੋ ਜਾਂਦਾ ਏ ਤੇ ਉਹਦੇ ਪਰ ਲੱਗੋ ਲੱਗ ਹੈ ਨਾ, ਤੇ ਗਾਇਆਂ ਵੱਛੀਆਂ ਪਾਲਣੀਆਂ ਹੈ ਨਾ, ਪਹਿਲਾਂ ਆਪਾਂ ਪਾਲਦੇ ਹਾਂ, ਫਿਰ ਉਸ ਤੋਂ ਬਾਅਦ ਬਿਮਾਰ ਹੋ ਜਾਂਦੀਆਂ, ਫਿਰ ਕੁਛ ਨਾ ਕੁਛ ਹੋ ਜਾਂਦਾ ਹੈ ਨਾ। ਫਿਰ ਉਹਦੇ ਕਰਕੇ ਨਾ ਸਾਨੂੰ ਮਤਲਬ ਇਹ ਚੀਜ਼ ਦੀ ਬਹੁਤ ਧੱਕਾ ਜਿਹਾ ਲੱਗਦਾ ਹੁੰਦਾ ਤਾ ਵੀ ਜਦੋਂ ਅਸੀਂ ਵੱਛੀਆਂ ਪਾਲਦੇ ਤੇ ਫਿਰ ਜੇ ਉਹਨਾਂ ਨੂੰ ਦਵਾਈਆਂ ਵੀ ਦਵਾਉਣ ਤੇ ਸਾਰਾ ਕੁਛ ਕਰਦੇ ਤੇ, ਪਰ ਫਿਰ ਵੀ ਉਹ ਬਚਦੀਆਂ ਨਹੀਂ ਤੀਆਂ। ਉਹਦੇ ਕਰਕੇ ਨਾ ਮਤਲਬ ਸਾਨੂੰ ਲੱਗਿਆ ਵੀ ਘਾਟਾ ਜਿਹਾ ਮਹਿਸੂਸ ਹੋਣ ਲੱਗ ਗਿਆ। ਫਿਰ ਤਾਂ ਕਰਕੇ ਅਸੀਂ ਡੰਗਰਾਂ ਦਾ ਕੰਮ ਬਿਲਕੁਲ ਹੀ ਛੱਡਤਾ। ਤੇ ਸਾਡੇ ਮਨ ਜਿਹੇ ਨੂੰ ਇਹੀ ਲੱਗਿਆ ਵੀ ਨਹੀਂ, ਵੀ ਇੱਦਾਂ ਪਾਪ ਜਿਹਾ ਹੁੰਦਾ, ਦੇਖ ਨਹੀਂ ਹੁੰਦਾ ਨਾ, ਕਈ ਵਾਰ ਸੂਣੇ ਵਾਲਾ ਡੰਗਰ ਖਰਾਬ ਹੋ ਜਾਂਦਾ ਨਾ। ਇਹ ਚੀਜ਼ ਤੋਂ ਸਾਨੂੰ ਬਹੁਤ ਜ਼ਿਆਦਾ ਮਤਲਬ ਪ੍ਰੋਬਲਮ ਜਿਹੀ ਆਉਂਦੀ ਤੀ, ਤਾਂ ਕਰਕੇ ਅਸੀਂ ਡੰਗਰਾਂ ਦਾ ਕੰਮ ਬੰਦ ਹੀ ਕਰਤਾ ਬਿਲਕੁਲ ਹੀ। ਤੇ ਅਸੀਂ ਹੁਣ ਆਪਣਾ YouTube ਦਾ ਤੇ Facebook ਦਾ ਤੇ ਐਂਡ ਬੁਟੀਕ ਦਾ, ਵੈਸੇ ਜ਼ਿਆਦਾਤਰ ਅਸੀਂ ਬੁਟੀਕ ਦਾ ਕੰਮ ਕਰਦੇ ਹਾਂ ਤੇ ਬੁਟੀਕ ਦਾ ਕੰਮ ਵੀ ਕਾਫੀ ਜ਼ਿਆਦਾ ਏ, ਤਾਂ ਕਰਕੇ ਤੁਹਾਨੂੰ ਪਤਾ ਵੀ ਇੱਧਰ ਡੰਗਰਾਂ ਦੀ ਵੀ ਕੇਅਰ ਨਹੀਂ ਇੰਨੀ ਹੁੰਦੀ ਹੈ ਨਾ। ਫਿਰ ਜਦੋਂ ਆਪਾਂ ਇੱਕ ਕੰਮ ਕਰਦੇ ਹੋਣ, ਉੱਥੇ ਹੈਗਾ ਹਰ ਟਾਈਮ ਦਾ ਕੰਮ, ਕਿਉਂਕਿ ਸਵੇਰੇ ਅਸੀਂ ਸੱਤ ਅੱਠ ਵਜੇ ਜਾਂਦੇ ਹਾਂ ਬੁਟੀਕ 'ਤੇ ਅਤੇ ਸ਼ਾਮੀ ਆਉਂਦੇ ਹਾਂ ਅਸੀਂ। ਕਈ ਵਾਰ ਸੱਤ ਵਜੇ ਵੀ ਆ, ਕਈ ਵਾਰ ਅੱਠ ਵਜੇ ਵੀ, ਕਈ ਵਾਰ ਜਦੋਂ ਕੰਮ ਜਲਦੀ ਹੋ ਜਾਂਦਾ ਤਾਂ ਅਸੀਂ ਪੰਜ ਵਜੇ ਵੀ ਆ ਜਾਂਦੇ ਹਾਂ। ਸੋ ਸਾਡਾ ਬੁਟੀਕ ਦਾ ਕੰਮ ਵੀ ਬਿਲਕੁਲ ਓਕੇ ਆ, ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਚੱਲ ਰਿਹਾ ਜੀ।
ਨਾ ਆਹ ਵਾਲ ਖੁੱਲੇ ਜੇ ਲਈ ਫਿਰਦੇ ਆ, ਗਰਮੀ ਨਹੀਂ ਲੱਗਦੀ ਹੈਗੀ, ਕਾਂਤ ਨਹੀਂ ਆਉਂਦੀ।
ਗਰਮੀ ਤਾਂ ਲੱਗਦੀ ਅੱਜ ਮਸੀਂ ਇਕੱਠੇ ਹੋਣੇ ਆ।
ਕਿਉਂ?
ਅੱਜ ਵਾਸ਼ ਹੋਣੇ ਆ।
ਅੱਛਾ, ਇਹ ਬੌਸ਼ ਕਿਵੇਂ ਵੀ?
ਮਤਲਬ ਤੀਆ ਦਿਨ ਆ ਗਿਆ ਨਾ, ਤਿੰਨ ਦਿਨ ਬਾਅਦ ਇਹ ਵਾਸ਼ ਹੁੰਦੇ ਆ ਫਿਰ।
ਹੂੰ।
ਤੇ ਤਿੰਨ ਦਿਨ ਬਾਅਦ ਹੁਣ ਮੈਂ ਪੋਨੀ ਕਰ ਕਰਨੀ ਸਟਾਰਟ ਕਰਨੀ ਆ। ਦੋ ਦਿਨ ਹੋ ਗਏ ਖੁੱਲੇ ਲਈ ਫਿਰਦੀ ਨੂੰ, ਕੱਲ੍ਹ ਵੀ ਖੁੱਲੇ ਸੀਗੇ, ਅੱਜ ਵੀ। ਅੱਜ ਹੋ ਸਕਦਾ ਵੀ ਮੈਂ ਦੁਪਹਿਰ ਨੂੰ ਬਾਰਾਂ ਇੱਕ ਵਜੇ ਜਾਊਂਗੀ ਉਹਨਾਂ ਕੋਲ, ਫਿਰ ਉਹਨਾਂ ਨੇ ਵਾਸ਼ ਕਰਨੇ ਆ, ਇੱਕ ਵਾਰੀ ਬੋਟੈਕਸ ਦੁਬਾਰਾ ਤੋਂ ਫੇਰ ਕਰਨੀ ਆ ਤੇ ਫਿਰ ਵਾਲਾਂ ਦੀ ਐਂਡ 'ਚ ਮਤਲਬ ਤੁਹਾਨੂੰ ਉਹ ਦਿਖਾਉਂਗੇ ਸ਼ਾਈਨਿੰਗ ਵਾਲਾਂ ਦੀ, ਦੇਖਿਓ ਕਿੰਨੀ ਆਊਗੀ।
ਹੂੰ। ਹੂੰ।
ਹੁਣ ਦੇਖੋ ਇੰਨੀ ਸ਼ਾਈਨਿੰਗ ਨਹੀਂ ਨਾ ਹੈਗੀ ਵਾਲਾਂ ਦੀ, ਬਸ ਸਟੇਟ ਆ ਨਾ, ਤੇ ਇਹਨਾਂ ਦੀ ਸ਼ਾਈਨਿੰਗ ਆਊਗੀ ਜਦ ਇਹਨਾਂ ਨੇ ਵਾਸ਼ ਹੋ ਜਾਣਾ, ਫਿਰ ਤੁਸੀਂ ਦੇਖਿਓ ਇਹਦੀ ਗਰੋਥ ਵਾਲਾਂ ਦੀ ਕਿੰਨੀ ਵਧੀਆ ਆਈ ਆ ਹਨਾ।
ਹੂੰ। ਹੂੰ।
ਤੇ ਉਹਨਾਂ ਨੇ ਵੀਰ ਜੀ ਨੇ
ਫੇਰ ਉਹਨੂੰ ਕਿੰਨਾ ਟਾਈਮ ਲੱਗੂਗਾ ਅੱਜ?
ਉਹਨੂੰ ਬਸ ਘੰਟਾ ਕੁ ਲੱਗ ਜੂਗਾ, ਜ਼ਿਆਦਾ ਨਹੀਂ ਲੱਗਦਾ, ਘੰਟਾ ਕੁ ਲੱਗੂਗਾ।
ਹੂੰ।
ਹਾਂਜੀ, ਤੇ ਬਸ ਮੈਂ ਨਾ ਹੁਣ ਟਿਫਨ ਪੈਕ ਕਰ ਲਵਾਂ, ਗਰਮੀ ਦੇਖੀ ਬਹੁਤ ਲੱਗਦੀ ਆ।
ਚਲੋ ਛੇਤੀ ਕਰੋ ਫਿਰ, ਰੋਟੀ ਬੰਨੋ ਚੱਲੀਏ ਫਿਰ। ਅੱਛਾ ਜੀ।
ਵੈਸੇ ਤਾਂ ਮੈਂ ਕਲਚਰ ਲਾ ਕੇ ਰੱਖਿਆ ਹੋਇਆ ਤਾਂ ਕੱਲ੍ਹ ਦੀ ਨੇ, ਉਹ ਤਾਂ ਕਹਿੰਦੇ ਹੁੰਦੇ ਵੀ ਕੁਛ ਵੀ ਨਹੀਂ, ਰਬੜ ਵੀ ਨਹੀਂ ਪਾਉਣੀ ਹੈਗੀ, ਪਰ ਮੈਂ ਥੋੜ੍ਹਾ ਜਿਹਾ ਹਲਕਾ ਜਿਹਾ ਕਲਚਰ ਲਾ ਲਿਆ ਤਾਂ ਵੀ ਕਿਉਂਕਿ ਆਏ ਨਾ ਵਾਲ ਇੰਨੇ ਜ਼ਿਆਦਾ ਖੁੱਲੇ ਵੀ ਨਹੀਂ ਰੱਖ ਹੁੰਦੇ। ਮੈਂ ਇੱਥੇ ਕਰਕੇ ਨਾ ਥੋੜ੍ਹੇ ਵਾਲ ਐਵੇਂ ਇਕੱਠੇ ਕਰ ਲਏ, ਕਿਉਂਕਿ ਆਹ ਚੀਜ਼ਾਂ ਤੇ ਗਰਮੀ ਜ਼ਿਆਦਾ ਆਉਂਦੀ ਹੈ ਨਾ ਫਿਰ ਜਦੋਂ ਵਾਲ ਖੁੱਲੇ ਹੋਣ।
ਹੂੰ।
ਤੇ ਬਾਕੀ ਚਲੋ ਠੀਕ ਹੈ, ਮੈਂ ਹੁਣ ਟਿਫਨ ਪੈਕ ਕਰ ਲਵਾਂ ਤੇ ਤੁਸੀਂ ਚਲੋ ਗੱਡੀ ਸਟਾਰਟ ਕਰੋ।
ਬੰਦੇ ਦੀ ਲੁੱਕ ਚੇਂਜ ਹੋ ਜਾਂਦੀ ਹੈ ਨਾ, ਜੇ ਮਾੜੀ ਜਿਹੀ ਕੋਈ ਚੀਜ਼ ਚੇਂਜ ਕਰ ਲਓ।
ਹਾਂਜੀ, ਦੇਖੋ ਹਨਾ ਕਿੰਨਾ ਫਰਕ ਪੈ ਗਿਆ।
ਹੂੰ।
ਕਿੱਦਾਂ ਹੀ ਲੱਗਦੀ ਆ ਮੈਂ?
ਲੱਗਦੇ ਆ ਸ਼ਹਿਰੀ।
ਸ਼ਹਿਰੀ ਸੱਚੀ।
ਬਾਹਰ ਤੇ ਆਏ ਹੋਏ ਲੱਗਦੇ ਆ।
ਜ਼ਿਆਦਾ ਹੀ ਫੂਕ ਦੇਣ ਲੱਗ ਗਏ ਤੁਸੀਂ ਤਾਂ। ਹਾਂਜੀ ਦੋਸਤੋ, ਅਸੀਂ ਨਿਕਲ ਗਏ ਘਰੋਂ ਤੇ ਇਹ ਲੱਗੇ ਆ ਜੀ ਮੋਟਰ ਬੰਦ ਕਰਨ, ਕਿਉਂਕਿ ਜੀਰੀ 'ਚ ਪਾਣੀ ਪੈ ਰਿਹਾ ਸੀਗਾ। ਫਿਰ ਸਾਨੂੰ ਇਹ ਆ ਵੀ ਅਸੀਂ ਸ਼ਾਮੀ ਮੁੜ ਕੇ ਆਉਣਾ ਹੈ, ਤਾਂ ਕਰਕੇ ਮੋਟਰ ਬੰਦ ਕਰਕੇ ਜਾ ਰਹੇ ਹਾਂ। ਕਰਤੀ ਬੰਦ?
ਹੋਰ ਕਿਆ।
ਨਹੀਂ, ਪਾਣੀ ਪੈ ਵੀ ਲਿਆ।
ਪਾਣੀ ਹੁਣ ਪੈ ਲਿਆ ਹੋਣਾ, ਹੁਣ ਆਇਆ ਹੁਣ ਤਿੰਨ ਘੰਟੇ ਹੋ ਗਏ ਚੱਲਦੀ ਨੂੰ, ਹੋ ਗਿਆ ਹੋਣਾ ਫੁੱਲ ਯਾਰ।
ਹੂੰ।
ਤਾਂ ਜ਼ਿਆਦਾ ਪਾਣੀ ਦੀ ਲੋੜ ਨਹੀਂ ਪੈਂਦੀ ਹੁਣ, ਕਿਉਂਕਿ ਹੁਣ ਬੁੱਝਾ ਮਾਰ ਲਿਆ ਜੀਰੀ ਨੇ।
ਚਲੋ ਬਾਕੀ ਆਏ ਆ ਨਾ, ਆਪਣੇ ਆਉਣਾ ਵੀ ਸ਼ਾਮ ਨੂੰ, ਸ਼ਾਮ ਤੱਕ ਤਾਂ ਨਹੀਂ ਖੇਤਾਂ ਦੇ ਡੱਡੂ ਬੋਲ ਦਿੰਦੇ ਆ।
ਨਾ ਨਾ, ਇੰਨਾ ਪਾਣੀ ਦੀ ਇੱਕ ਕਿਆਰੇ ਨੂੰ ਤਾਂ ਪਾਣੀ ਛੱਡਿਆ ਹੋਇਆ ਦਾ।
ਨਹੀਂ ਨਹੀਂ, ਵੀ ਮਤਲਬ ਪਾਣੀ ਜ਼ਿਆਦਾ।
ਆਪਾਂ ਕਿਹੜੇ ਵੀ ਆਏ ਵੀ ਖੁੱਲਾ ਉਹ ਛੱਡਿਆ ਦਾ ਵੀ ਦੋ ਤਿੰਨ ਕਿੱਡਾ ਮੱਛਰ ਆ ਸਾਲਾ।
To wear your seat belt for a safe drive.
ਮੱਛਰ ਵੜ ਗਿਆ ਜੀ ਸਾਡੀ ਗੱਡੀ ਦੇ ਵਿੱਚ।
To wear your seat belt for a safe drive.
ਕੱਢਤਾ ਵਾ।
ਕੱਢਤਾ। ਚਲੋ ਵਧੀਆ।
ਹੋ।
ਪੁੱਚੀ, ਇਹ ਪੁੱਚੀ, ਇਹਦੇ ਪਾਪਾ ਨੇ ਨਵਾਂ ਨਾਮ ਰੱਖਿਆ, ਇਹ ਹੈਗੀ ਸਾਡੀ ਪੁੱਚੀ। ਨਹੀਂ ਬਈ, ਪੁੱਚੀ ਨਹੀਂ ਹੈਗੀ, ਅਰਸ਼ਲੀਨ ਕੌਰ ਹੈ। ਠੀਕ ਆ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਲਓ ਜੀ, ਕਰੀਏ ਅੱਜ ਦੇ ਦਿਨ ਦੀ ਸ਼ੁਰੂਆਤ ਉਸ ਰੱਬ ਦਾ, ਪਰਮਾਤਮਾ ਦਾ ਨਾਮ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰੱਬ ਚੜ੍ਹਦੀ ਕਲਾ 'ਚ ਰੱਖੇ ਸਾਨੂੰ ਤੇ ਸਾਨੂੰ ਦੇਖਣ ਵਾਲਿਆਂ ਨੂੰ, ਤੇ ਅੱਜ ਦਾ ਦਿਨ ਬਹੁਤ ਵਧੀਆ ਨਿਕਲੇ, ਸੁੱਖ ਸਾਂਦੀ ਨਿਕਲੇ। ਤੇ ਆਪਾਂ ਕੰਮ ਕਰਾਉਣਾ ਇੱਕ ਅੱਧਾ ਅੱਜ, ਦੇਖਦੇ ਆਂ, ਬਸ ਉਹ ਕਰਾ ਲਈਏ। ਗੱਡੀ ਦਾ ਕੰਮ ਕਰਾਉਣਾ, ਫਿਰ ਕੱਲ ਨੂੰ ਉਹ ਵੀ ਕਰਾਉਣਾ ਸ਼ੁਰੂ ਕਰਨਾ ਨਾ ਕੰਮ ਇਹਦਾ।
ਹਾਂਜੀ।
ਕੱਲ ਨੂੰ
ਤੇ ਬਾਕੀ ਸਾਡਾ ਕੰਮ ਥੋੜਾ ਜਿਹਾ ਹੋਰ ਰਹਿੰਦਾ ਹੈ, ਉਹ ਵੀ ਕਰਵਾ ਦਈਏ।
ਮੇਨ ਕੰਮ ਜਿਹੜਾ ਇੱਕ ਹੋਰ ਰਹਿ ਗਿਆ, ਉਹ ਵੀ ਕੱਲ ਨੂੰ ਸ਼ੁਰੂ ਹੋ ਜਾਣਾ ਆਪਣਾ, ਇੱਕ ਦੋ ਦਿਨ ਚ ਉਹ ਵੀ ਕੰਮ ਹੋ ਜਾਣਾ। ਇੱਕ ਦੋ ਦਿਨ ਤਾਂ ਲੱਗੇ ਜਾਣੇ ਉਹਨੂੰ।
ਹਾਂਜੀ।
ਬਾਕੀ ਅਗਲੇ ਦੀ ਉਹ ਆ ਹਨਾ ਵੀ ਅਗਲਾ ਕਿੰਨੀ ਕੁ ਛੇਤੀ ਕੰਮ ਕਰਦਾ।
ਹਾਂਜੀ ਵੀ ਕਿ ਹੂੰ।
ਤੇ ਅੱਜ ਉਹਦੀ ਹੁਣ ਪਿੱਛੇ ਤੇ ਉਹ ਜਿਹੜੀ ਪਿੱਛੇ ਵਾਲੀ ਸੀਟ ਆ, ਉਹ ਕਢਾਉਣੀ ਹੈ ਇਹਦੀ ਗੱਡੀ ਦੀ, ਤੇ ਉਹ ਖੁਲਾਉਣੀ ਹੈ। ਦੇਖਦੇ ਆ, ਜੇ ਮੈਂ ਆਪ ਖੋਲਣ ਜੋਗਾ ਹੋਇਆ ਤਾਂ ਮੈਂ ਆਪੇ ਖੋਲ ਦੇਣੀ ਹੈ, ਜੇ ਮੇਤੇ ਨਾ ਖੁੱਲੀ ਫਿਰ ਮੈਂ ਉੱਥੇ ਖੁਲਾਊਂਗਾ ਕਿਤੇ ਤੇ ਮਕੈਨਿਕ ਤੋਂ ਖੁਲਾਊਂਗਾ। ਹਾਂਜੀ ਦੋਸਤੋ, ਲੋ ਜੀ ਆਪਾਂ ਹੈਗੇ ਆ ਹੁਣ ਦੁਕਾਨ ਤੇ, ਸਵੇਰ ਦੇ ਲੱਗੇ ਹੋਏ ਆ ਕੰਮ। ਤੇ ਆਜੋ ਮੈਂ ਦਿਖਾਵਾਂ ਹੁਣ ਮੈਡਮ ਵੀ ਕਿਆ ਕਰਦੇ ਆ। ਹਾਂਜੀ ਮੈਡਮ, ਕੀ ਕਰਨ ਲੱਗੇ ਹੋਏ ਆ?
ਕੁਛ ਨਹੀਂ, ਲੈਸ ਲਾ ਰਹੀ ਸੀ ਮੈਂ।
ਹੂੰ, ਕਿੰਨੇ ਸੂਟ ਬਣਾਤੇ ਅੱਜ?
ਅੱਜ ਬਣ ਗਏ ਤਿੰਨ ਸੂਟ।
ਤਿੰਨ ਇਟਲੀ ਵਾਲਿਆਂ ਦੇ ਕਿ ਯੂਕੇ ਵਾਲਿਆਂ ਦੇ?
ਨਹੀਂ, ਯੂਕੇ ਵਾਲਿਆਂ ਦੇ ਸਵੇਰੇ ਬਣਨਗੇ।
ਅੱਛਾ।
ਤੇ ਹੁਣ ਮੈਂ ਲੋਕਲ ਕੱਢ ਰਹੀ ਹਾਂ ਕਿਉਂਕਿ ਆਏ ਆ ਫਿਰ ਯੂਕੇ ਵਾਲਿਆਂ ਦਾ ਆਰਡਰ ਆਇਆ ਹੋਇਆ, ਫਿਰ ਉਹ ਵੀ ਕੰਪਲੀਟ ਕਰਨਾ ਤੇ ਵਿੱਚ ਤੀਆਂ ਦੇ ਸੂਟ ਆ ਗਏ ਹੁਣ।
ਦੋਸਤੋ, ਆ ਦੇਖੋ।
ਦਸ ਗਿਆਰਾਂ ਤਰੀਕ ਨੂੰ ਤੀਆਂ ਏ।
ਦੋਸਤੋ, ਆ ਦੇਖੋ।
ਇੱਧਰ ਪੇਂਟਰ ਸਾਹਿਬ ਸਾਡੇ ਕੁਛ ਨਾ ਕੁਛ ਬਣਾਉਂਦੇ ਰਹਿੰਦੇ ਆ।
ਇੱਕ ਚੀਜ਼ ਦਿਖਾਵਾਂ ਤੁਹਾਨੂੰ?
ਮੈਂ ਵਾਲ ਇਕੱਠੇ ਵੀ ਕਰਵਾ ਲਏ।
ਤੇ ਕਿਆ ਕਰਾ ਕੇ ਲੈ ਕੇ ਆਇਆ ਉਹਨੂੰ?
ਹਾਂਜੀ,
ਕੀ ਕਰਾਇਆ?
ਵਾਲ ਵਾਸ਼ ਕਰਵਾ ਲਏ ਤਿੰਨ ਦਿਨ ਬਾਅਦ।
ਅੱਛਾ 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 ਵਾਸ਼ ਕਰਵਾ ਲਿਆਂਦੇ ਜੀ।
ਦੋਸਤੋ, ਆ ਦੇਖੋ।
ਇੱਧਰ ਦੇਖੋ ਸਾਡੇ ਪੇਂਟਰ ਸਾਹਿਬ ਨੇ ਕੀ ਕੁਛ ਬਣਾਇਆ ਹਨਾ, ਐਕਸ ਯੂ ਵੀ ਫਾਈਵ ਪੰਜ ਸੌ ਤੇ ਨਾਲ ਚੈਨਲ ਬਣਾਤਾ, ਨਾਲ ਇਹਨੇ ਆਹ ਕੀ ਬਣਾਤਾ, silver silver play button ਵੀ ਬਣਾਤਾ, ਡਾਇਮੰਡ ਪਲੇ ਬਟਨ ਵੀ ਬਣਾਤਾ, golden ਵੀ ਬਣਾਤਾ, ਫੁੱਲ ਵੀ ਬਣਾਤੇ, ਫੇਸਬੁੱਕ ਦਾ ਲੋਗੋ ਵੀ ਬਣਾਤਾ, YouTube ਦਾ ਵੀ, ਆਹ ਆਪਣੇ ਚੈਨਲ ਦਾ ਨਾਂ ਤੇ ਆਹ ਆਪਣੀ ਗੱਡੀ ਹੈਂ।
Silver play button, diamond play button, golden, Mister and Missus Batth ਵੀ।
ਆਹ ਕੀ ਆ ਮੂਹਰੇ?
ਟ੍ਰੈਫਿਕ ਲਾਈਟ।
ਅੱਛਾ, ਟ੍ਰੈਫਿਕ ਲਾਈਟ ਕਾਲੇ ਰੰਗ ਦੀ। ਹਾਂ ਦੇਖਿਆ, ਮੈਂ ਤਾਂ ਕਦੇ ਦੇਖੀ ਨਹੀਂ ਕਾਲੇ ਰੰਗ ਦੀ। ਆਹ ਕੀ ਆ? ਆਹ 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 ਗੋਲ ਗੋਲ ਜਿਹਾ ਆਹ।
ਸਮਾਈਲ।
ਅੱਛਾ, ਸਾਹਿਬ ਦਾ ਮੂੰਹ ਹੈ ਇਹ। ਹੈਂ, ਇਹ ਹੈ ਜੀ ਸਾਡੇ ਸਾਹਿਬ ਦਾ ਮੂੰਹ।
ਬੋਲ ਹੈ ਇਹ, ਬੋਲ
ਦੇਖੋ ਤਾਂ ਪੇਂਟਰ ਦੀ ਪੇਂਟਿੰਗ ਸੋਹਣੀ ਆ।
ਬੋਲ।
ਤੇ ਉੱਧਰ ਸਾਡੀ ਲੱਗੀ ਹੋਈ ਪਿਚਕੀ, ਉਹ ਲੱਗੀ ਹੋਈ ਆ ਖੇਲਣ। ਆਹ ਦੇਖੋ।
ਪਿੱਚ ਕੀ।
ਹੂੰ, ਪਿਚਕੀ ਪਿਚਕੀ ਜੀ।
ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ ਕੁਛ?
ਹਾਂਜੀ, ਮੈਂ ਬਣਾਈ ਆ ਅਫਗਾਨੀ ਸਲਵਾਰ ਤੇ ਉਹ ਵੀ ਤੁਸੀਂ ਦੇਖ ਲਓ। ਬਾਕੀ ਸੂਟ ਮੈਂ ਪੂਰਾ ਰੈਡੀ ਹੋਇਆ ਦਿਖਾਉਂਦੀ ਹਾਂ ਤੁਹਾਨੂੰ।
ਇਹ ਆ ਜੀ ਅਫਗਾਨੀ ਸਲਵਾਰ।
ਇਹ ਬਣਾਈ ਹੈ ਜੀ ਅਫਗਾਨੀ ਸਲਵਾਰ ਤੇ ਇਹ ਲਾਈ ਹੈ ਦੁਪੱਟੇ ਨੂੰ ਲੈਸ, ਸੌਰੀ,
ਪਾਪਾ, ਦੋਸਤੋਂ ਨੂੰ ਆਪ ਕੁਛ ਦਿਖਾ ਦਵਾਂ? ਆ ਵੀ ਦਿਖਾ ਦਵਾਂ ਦੋਸਤੋ, ਆ ਦੇਖੋ ਸਾਹਮਣੇ ਕਿਆ ਹੈ।
ਤੇ ਦੁਪੱਟੇ ਨੂੰ ਲੈਸ ਲਾਈ ਆ। ਤੇ ਇੱਕ ਇਹ ਸੂਟ ਰੈਡੀ ਕੀਤਾ ਹੈ ਤੇ ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾਉਣੀ ਆ। ਬਾਕੀ ਤਾਂ ਸਿੰਪਲ ਇਹ ਸਾਰੇ, ਜਿਹਨਾਂ ਨੂੰ ਲੈਸ ਲੱਗਦੀ ਆ ਉਹਨਾਂ ਦੀ ਵੀਡੀਓ ਥੋੜੀ ਬਣਾਉਣ 'ਚ ਵਧੀਆ ਲੱਗਦੀ ਹੈ, ਜਿਹੜੇ ਸਿੰਪਲ ਹੁੰਦੇ ਉਹਨਾਂ ਦੀ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ ਕਿਉਂਕਿ ਉਹ ਸਿੰਪਲ ਹੁੰਦੇ ਆ ਨਾ।
ਦੋਸਤੋ, ਆ ਦੇਖੋ।
ਆਹ ਦੇਖ ਲਓ ਜੀ ਇਹਦੀ ਥਾਰ ਰੈੱਡ ਕਲਰ ਦੀ। ਬਸ। ਤੇ ਸਵਾ ਛੇ ਦੇ ਉੱਪਰ ਹੋ ਗਿਆ ਟਾਈਮ ਹਨਾ।
ਹਾਂਜੀ, ਬਸ ਹੁਣ ਚਲੋ ਆਪਾਂ ਸਾਢੇ ਛੇ ਵਜੇ।
ਬਸ ਹੁਣ ਆਪਾਂ ਚਲੇ ਜਾਣਾ ਘਰ ਨੂੰ।
ਤੁਸੀਂ ਇੱਕ ਵਾਰੀ ਓਵਰਲੌਕ ਕਰ ਦਿਓ ਇਹਨਾਂ ਨੂੰ
ਲਿਆਓ ਜੀ, ਮੈਂ ਕਰ ਦਿੰਦਾ ਓਵਰਲੌਕ।
ਹਨਾ, ਵਲੌਗ ਬਾਅਦ ਚ ਬਣਾ ਲਿਓ। ਤੇ ਦੋਸਤੋ, ਬਾਕੀ ਇੱਕ ਆਪਣੇ ਕੋਲ ਇਹ ਸੂਟ ਆਇਆ ਅੱਜ, ਇਹ ਹੈਗਾ ਜੀ ਦੁਪੱਟਾ, ਉੱਥੇ ਪਿਆ ਉਹ ਸਾਹਿਬ ਕੋਲ ਪਿਆ ਹੁਣ ਪਰਲੀ ਸਾਈਡ ਦੇਖੋ।
ਦੂਆ ਬੜਾ ਕਿੱਥੇ ਸੂਲ? ਸਾਹਿਬ ਸੂਲ ਦੇ ਦੇ ਬੜਾ।
ਤੇ ਇਹ ਹੈਗਾ ਜੀ ਘੱਗਰਾ, ਤੇ ਨਾਲ ਹੈਗੀ ਹੈ ਸ਼ਰਟ ਜੋ ਕਿ ਤਿਆਰ ਕਰਨੀ ਆ। ਪੂਰੀਆਂ ਸੀਪੀਆਂ ਲੱਗੀਆਂ ਹੋਈਆਂ, ਬਹੁਤ ਹੈਵੀ ਸੂਟ ਹੈ ਇਹ। ਤੇ ਸ਼ਰਟ ਹੈ ਤੇ ਸਲਵਾਰ ਹੈ, ਇਹ ਦੁਪੱਟਾ ਹੈ। ਇਹ ਪਾਉਣਾ ਜੀ ਕਿਸੇ ਨੇ ਤੀਆਂ ਤੇ, ਠੀਕ ਆ। ਤੇ ਤੀਆਂ ਵਾਸਤੇ ਮੈਂ ਤੁਹਾਨੂੰ ਇੱਕ ਹੋਰ ਘੱਗਰਾ ਤੇ ਇੱਕ ਸੂਟ ਅੱਜ ਦਿਖਾ ਦੂੰਗੀ, ਇੱਕ ਸੂਟ ਤੁਹਾਨੂੰ ਮੈਂ ਅਗਲੇ ਬਲੌਗ 'ਚ ਪਾਉਂਗੀ। ਘੱਗਰਾ ਤੇ ਨਾਲ ਉਹ ਹੁੰਦੀ ਹੈ, ਕੀ ਹੁੰਦੀ ਹੈ, ਸ਼ਰਟ। ਲਓ ਜੀ, ਬਾੜ ਸਭ ਲੱਗਿਆ ਹੁਣ ਓਵਰਲੌਕ ਕਰਨ, ਉਹ ਵੀ ਤੁਹਾਨੂੰ ਦਿਖਾ ਦਈਏ। ਇਹਨਾਂ ਨੂੰ ਵੀ ਮੈਂ ਥੋੜ੍ਹੀਆਂ ਬਹੁਤੀਆਂ ਮਸ਼ੀਨਾਂ ਸਿਖਾਈਆਂ ਹੋਈਆਂ, ਕਿਉਂਕਿ ਕਿਤੇ ਨਾ ਕਿਤੇ ਬੰਦਾ ਕੰਮ ਆ ਜਾਂਦਾ ਹੈ ਨਾ, ਕਈ ਵਾਰੀ ਕੰਮ ਜ਼ਿਆਦਾ ਹੁੰਦਾ ਏ, ਅਤੇ ਬਹੁਤ ਜ਼ਿਆਦਾ ਹੈਲਪ ਕਰ ਦਿੰਦੇ ਆ ਇਹ ਮੇਰੀ ਓਵਰਲੌਕ 'ਚ। ਵੈਸੇ ਤਾਂ ਇਹ ਕਰਦੇ ਨਹੀਂ ਹੈਗੇ ਬੁਟੀਕ 'ਚ ਕੰਮ, ਉੱਦਾਂ ਸਮਾਨ ਸਮੂਨ ਲਿਆ ਦਿੰਦੇ ਆ। ਉੱਧਰ ਦੇਖਿਓ ਰੀਲ ਮੁੱਕੀ ਵੀ ਆ, ਆਹ ਦੇਖੋ, ਇਹਦਾ ਧਿਆਨ ਰੱਖਿਓ ਵੀ ਉਹ ਨਾ ਗੁਲ ਜਾਣ ਜਾਂ ਨਾ ਪੈ ਜਾਣ। ਆਹ ਲਓ ਜੀ।
ਕੰਮ ਕੁਮ ਕਰਾ ਕੇ ਕਹਿ ਦਿੰਦੇ ਮੈਂ ਤਾਂ ਕੰਮ ਕਰਾਉਂਦੀ ਨਹੀਂ ਜੀ। ਹੈਂ
ਉਹ ਨਹੀਂ, ਮਤਲਬ ਉਹ ਤਾਂ ਨਹੀਂ ਕੰਮ ਕਰਾਉਂਦੀ, ਸਿਲਾਈ ਦਾ ਤਾਂ ਨਹੀਂ ਕਰਵਾਉਂਦੀ, ਸਿਲਾਈ ਦੀ ਗੱਲ ਕਰਦੀ ਆ ਮੈਂ ਵੀ ਸਿਲਾਈ ਦਾ ਕੰਮ ਨਹੀਂ ਕਰ। ਗੁੱਸਾ ਕਰ ਗਏ ਲੈ। ਵੈਸੇ ਤਾਂ ਪੂਰੀ ਹੈਲਪ ਕਰਦੇ ਆ, ਸਿਲਾਈ ਦੀ ਗੱਲ ਕਰਦੀ ਆ ਵੀ ਉੱਦਾਂ ਸਿਲਾਈ ਨਹੀਂ ਕਰਦੇ ਤੁਸੀਂ, ਵੀ ਓਵਰਲੌਕ ਕਰ ਦਿੰਦੇ ਆ ਹਨਾ, ਜਿਵੇਂ ਬਾਹਰ ਤੋਂ ਸਮਾਨ ਲੈ ਕੇ ਆਉਣਾ ਉਹ ਲਿਆ ਦਿੰਦੇ ਆ। ਦੇਖੋ ਕਿੰਨੀ ਵਧੀਆ ਮਸ਼ੀਨ ਚਲਾਉਂਦੇ ਆ। ਪਿੱਛੇ ਧਾਗੇ ਦਾ ਧਿਆਨ ਰੱਖਿਓ, ਠੀਕ ਆ। ਵਾਹ ਜੀ ਵਾਹ, ਬਹੁਤ ਜ਼ਿਆਦਾ ਕੰਮ ਖਿੱਚਿਆ, ਵੈਰੀ ਗੁੱਡ ਜੀ। ਤੁਸੀਂ ਕਹਿਣਾ ਚਾਹੁੰਦੇ ਕੁਛ? ਕਹਿਣਾ ਚਾਹੁੰਦੇ ਕੁਛ?
ਮੈਂ ਕਿਆ ਕਹਿਣਾ, ਕਹਿ ਤਾਂ ਦਿੱਤਾ ਸਾਰਾ ਕੁਛ।
ਕੀ ਕਹਿਣਾ ਚਾਹੁੰਦੇ ਆ?
ਤੁਸੀਂ ਕਹਿ ਤਾਂ ਦਿੱਤਾ ਸਾਰਾ ਕੁਛ,
ਮੈਂ ਕੀ ਕਿਹਾ?
ਮੈਂ ਕਿਆ ਕਹਿਣਾ। ਲੋ ਜੀ ਦੋਸਤੋ, ਆਪਾਂ ਜਾ ਰਹੇ ਤੇ ਘਰ ਨੂੰ, ਤੇ ਸਾਡੇ ਇੱਧਰ ਪਹਿਲਾਂ ਹਨੇਰੀ ਆਈ ਹਨਾ, ਹਨੇਰੀ ਦੇ ਨਾਲ ਹੁਣ ਮੀਂਹ ਆ ਗਿਆ। ਉੱਧਰ ਗਾਹਾਂ ਦੇਖੋ ਸਾਡੇ ਪਿੰਡ ਕੰਨੀ ਕਿੰਨਾ ਮੀਂਹ ਪੈ ਰਿਹਾ, ਉਰੇ ਵੀ ਆਏ ਗਿਆ। ਆ ਦੇਖੋ ਤੁਸੀਂ ਗੱਡੀ ਦੇ ਮੂਹਰੇ,
ਆ ਗਿਆ ਮੀਂਹ।
ਗੱਡੀ ਦੇ ਮੂਹਰੇ ਮੀਂਹ, ਸ਼ੀਸ਼ੇ ਤੇ ਤੁਹਾਨੂੰ ਦੇਖ ਕੇ ਪਤਾ ਲੱਗ ਜੂਗਾ ਹਨਾ।
ਹਜੇ ਉਰੇ ਘੱਟ ਹੈ ਨਾ, ਉਰੇ ਘੱਟ ਹੈ, ਅੱਗੇ ਜ਼ਿਆਦਾ।
ਤੇ ਹੁਣ ਆਇਆ ਹੀ ਆ, ਦੇਖੋ ਤੁਸੀਂ ਹਨਾ, ਪੂਰਾ ਮੌਸਮ ਘੈਂਟ ਹੋ ਗਿਆ। ਪਹਿਲਾਂ ਲੱਗਦਾ ਹੀ ਨਹੀਂ ਤੇ ਹੈਗਾ ਵੀ ਮੀਂਹ ਵੀ ਆਊਗਾ। ਧੁੱਪ ਇੰਨੀ ਅੱਜ ਤਾਂ ਕੈੜੀ ਨਿਕਲੀ ਆ, ਬੱਦਲ ਆ ਕੇ ਲੰਘੀ ਜਾਂਦਾ, ਉੱਠਦਾ ਬਥੇਰਾ, ਪਰ ਮੀਂਹ ਹੁਣ ਆਇਆ।
ਬੱਚੇ ਨਹਾਉਣ ਆ ਗਏ ਲਫਾਫੇ ਬੰਨ ਕੇ।
ਬੱਚੇ ਨੂੰ ਹੁਣ ਵੀ ਆ ਗਏ ਮੀਂਹ, ਹਜੇ ਆ ਤੇ ਆਇਆ ਹੁਣ ਜਦੋਂ ਲਫਾਫੇ ਲਫਾਫੇ ਉਰੇ ਖੱਦਾ ਪੈਂਦਾ, ਆ ਦੇਖ ਲਓ ਪਾਣੀ 'ਚ।
ਮੀਂਹ ਅਜੇ ਬਾਠਾ ਖੁਰਦਾ, ਇਹ ਬਾਠਾ ਕਲਾ ਦਾ। ਆਹ ਦੇਖੋ ਹਨਾ, ਪਾਣੀ ਚੱਲਦਾ ਏ।
ਹਾਂ ਪਾਣੀ ਚੱਲਦਾ ਜੀ ਪਾਣੀ।
ਚਲੋ ਚਲੋ।
ਸ਼ੁਕਰ ਆ ਮੀਂਹ ਪਿਆ, ਉਦਾਂ ਉਦਾਂ ਦਾ ਮੀਂਹ ਪਿਆ ਹੋਇਆ। ਚੱਜ ਨਾਲ ਇਸ ਵਾਰ ਚੱਜ ਨਾਲ ਮੀਂਹ ਪਿਆ ਨਹੀਂ ਹੈਗਾ।
ਹੂੰ
ਦੇਖੋ ਲੋਕਾਂ ਲੋਕ ਕੱਪੜੇ ਖੋਲੀ ਫਿਰਦੇ ਆ, ਮਸੀਂ ਮੀਂਹ ਆਇਆ।
ਹੁਣ ਲੱਗਦਾ ਏ ਸ਼ਾਇਦ, ਦੇਖਿਓ ਸਾਰੇ ਲੋਕ ਸਾਰੇ ਬਾਹਰ ਮੀਂਹ 'ਚ ਭਿੱਜਦੇ ਫਿਰਦੇ ਆ।
ਗੱਡੀ ਦੀਆਂ ਲਾਈਟਾਂ ਚੱਕੀਆਂ ਉੱਪਰ,
Cuman tahan, tahan, tahan,
ਸਾਲੀਆਂ ਲਾਈਟਾਂ ਦਾ ਥੱਲੇ ਕਰ ਲਾ, ਇੰਨਾ ਕਿਹੜਾ ਤੇਰਾ ਹਨੇਰਾ ਆ ਗਿਆ।
ਬਾਬਾ ਨਾਲੇ ਭਲਾ ਚੰਗਾ। ਉਰੇ ਮੀਂਹ ਜ਼ਿਆਦਾ ਆਪਣੇ ਪਿੰਡਾਂ ਨਾ।
ਆਪਣੇ ਪਿੰਡ ਮੀਂਹ ਬਹੁਤ
Cuman tahan,
ਮੀਂਹ ਪਾਣੀ ਚਲਾਇਆ ਪਿਆ ਸਾਡੇ ਪਿੰਡ ਤਾਂ ਮੀਂਹ ਖਮਾਣੋ ਮੀਂਹ ਜਮਾ ਹੀ ਨਹੀਂ ਤਾਂ ਹੈਗਾ, ਇੱਕ ਬੂੰਦ ਵੀ ਨਹੀਂ ਤੀ ਹੈਗੀ।
ਜਮਾ ਵੀ ਨਹੀਂ ਤੀ, ਹਾਂਜੀ।
ਸਾਡੇ ਉਰੇ ਆਏ ਪਿੰਡ ਪਹੁੰਚਦੇ ਹੀ ਇੱਥੇ ਪਾਣੀ ਚਲਾਇਆ ਪਿਆ, ਇੱਧਰ ਪਤਾ ਨਹੀਂ ਕਿੱਦਾਂ ਕੁ ਮੀਂਹ ਪੈਂਦਾ। ਫੱਟੇ ਚੱਕੇ ਪਏ ਆ ਮੀਂਹ ਨੇ, ਫੱਟੇ ਫੱਟੇ ਚੱਕੇ ਪਏ ਆ ਬਾਈ।
ਨਾਨੀ
ਨਜ਼ਾਰਾ ਲਿਆਤਾ ਮੀਂਹ ਨੇ ਤਾਂ, ਨਜ਼ਾਰਾ ਨਜ਼ਾਰਾ।
ਮੰਮਾ, ਮੈਂ ਘਰ ਜਾ ਕੇ ਨਹਾਉਂਗਾ ਐਵੇਂ ਵੀ ਇਹਦਾ ਮਤਲਬ ਵੀ ਕੱਪੜੇ
ਪੰਤਾਲੇ ਚੱਲ ਰਹੇ ਆ ਮਾਰੋ ਮਾਰ।
ਨਾਲੇ ਚੱਲ ਰਹੇ ਆ ਮਾਰੋ ਮਾਰ।
ਇੱਥੇ ਵੀ ਆ ਰਿਹਾ ਵੀ।
ਤੈਨੂੰ ਪਤਾ।
ਵਾਹ ਦੇਖੋ।